ਕਿਉਂਕਿ ਮੈਂ ਇੱਕ ਕਹਾਵਤ ਸੁਣੀ ਸੀਗੀ, ਸਾਡੇ ਪਿੰਡ ਨਾਲ ਬਡਰੁੱਖਾਂ ਪੈਂਦਾ। ਬਡਰੁੱਖਾਂ ਪਿੰਡ ਦੇ ਵਿੱਚ ਉਸ ਟਾਈਮ ਪੁਰਾਣੇ ਜ਼ਮਾਨੇ 'ਚ ਕੁੜੀ ਹੋਈ ਤੇ ਉਹਨਾਂ ਨੂੰ ਮਾਰ ਕੇ ਦੱਬ ਦਿੰਦੇ ਸੀਗੇ ਕੁੜੀ ਨੂੰ।
ਹੂੰ ਹੂੰ
ਕੁੜੀ ਹੋਈ ਕਿਸੇ ਚੰਗੇ ਘਰਾਣੇ ਦੇ ਵਿੱਚ ਬਡਰੁੱਖਾਂ, ਤੇ ਉਹਨਾਂ ਨੇ ਘੜੇ 'ਚ ਪਾ ਕੇ ਦੱਬਤੀ ਤੇ ਉੱਤੇ ਕੰਘਾ ਪੱਟੀ ਸਮਾਨ ਦਾ ਤਾਂ ਤੇ ਉੱਤੇ ਮਿੱਟੀ ਪਾਉਣ ਲੱਗੇ ਬੋਲਦੇ ਸੀ ਘੜੇ ਤੇ, ਘਰ ਜਾਈਂ ਪੂਣੀ ਕੱਤੀ, ਆਪ ਨਾ ਆਈ ਵੀਰ ਨੂੰ ਘੱਤੀਂ।
ਅੱਛਾ ਜੀ।
ਉਹ ਦੱਬਤੀ। ਕੁੜੀ ਦਾ ਚਾਚਾ ਬੜਾ ਮਾਡਰਨ ਸੀਗਾ, ਉਹ ਆਇਆ, ਕਹਿੰਦੇ ਬੇਟੀ ਹੋਈ ਸੀ? ਕਹਿੰਦੇ ਹਾਂ, ਕੋਈ ਮੈਸੇਜ ਹੀ ਜਾਂਦੇ ਸੀ ਉਦੋਂ। ਕਹਿੰਦੇ ਕਿੱਥੇ ਆ? ਕਹਿੰਦੇ ਉਹ ਤਾਂ ਦੱਬਤੀ। ਕਹਿੰਦੇ ਘਰ ਪੱਥਰ ਪੈਦਾ ਹੋਇਆ ਤੁਹਾਡੇ, ਇਹ ਹੋਇਆ, ਇਸ ਤਰ੍ਹਾਂ ਹੋਇਆ।
ਹੂੰ
ਉਹ ਬੜਾ ਗੁੱਸੇ ਹੋਇਆ, ਉਹਨੇ ਘੜਾ ਪੱਟਿਆ। ਜਦੋਂ ਪੱਟਿਆ ਤੇ ਆਕਸੀਜਨ ਇੰਨੀ ਕੁ ਬਚੀ ਸੀ, ਕੁੜੀ ਅੰਗੂਠਾ ਚੁੰਘ ਰਹੀ ਸੀ ਘੜੇ 'ਚ ਬੈਠੀ, ਚੱਪਣੀ ਚੁੱਕੀ, ਘੜਾ ਤਾਂ ਖਾਲੀ ਸੀ ਨਾ ਵਿੱਚ। ਭਾਜੀ ਉਹ ਕੁੜੀ ਬਚਾਈ, ਉਸ ਕੁੜੀ ਦੇ ਕੁੱਖੋਂ Maharaja Ranjit Singh ਪੈਦਾ ਹੋਇਆ। ਬਡਰੁੱਖਾਂ ਉਹਦੇ ਨਾਨਕੇ ਆ Maharaja Ranjit Singh ਦੇ।
ਓਏ ਹੋਏ।